Amritsar improvement trust ਦੇ ਕਲਰਕ ਵਿਸ਼ਾਲ ਸ਼ਰਮਾ ਨੂੰ ਅੱਜ ਵਿਜੀਲੈਂਸ ਵੱਲੋਂ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਤਿੰਨ ਦਿਨਾਂ ਦਾ ਰਿਮਾਂਡ ਹਾਸਲ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਵਿਜੀਲੈਂਸ ਵੱਲੋਂ ਉਸ ਦਾ ਪੰਜਾਂ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀਗਾ ਤੇ ਅਦਾਲਤ ਵੱਲੋਂ ਤਿੰਨ ਦਿਨ ਦਾ ਰਿਮਾਂਡ ਦਿੱਤਾ ਗਿਆ ਹੈ। ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਰਕਾਰ ਉਸਨੇ ਆਪਣੀ ਸੀਟ ਤੇ ਰਹਿੰਦਿਆਂ ਕਿਹੜੇ-ਕਿਹੜੇ ਘਪਲੇ ਕੀਤੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਉਸ ਨੂੰ ਕੱਲ ਯਾਨੀ ਕਿ ਛੇ ਜਨਵਰੀ ਸ਼ਨੀਵਾਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਵਿਸ਼ਾਲ ਦੀਆਂ ਮੁਸ਼ਕਲਾਂ ਹੋਰ ਵਧਣਗੀਆਂ ਕਿਉਂਕਿ ਜਿਹੜਾ ਕਰਜ਼ਾ ਚਾਲੀ ਕਰੋੜ ਰੁਪਏ ਦਾ ਇਸ ਵੱਲੋਂ ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਇੰਪਰੂਵਮੈਂਟ ਟਰਸਟ ਦੇ ਉਸ ਵੇਲੇ ਦੇ ਚੇਅਰਮੈਨ ਦਮਨਦੀਪ ਸਿੰਘ ਦੇ ਸਾਈਨ ਕਰਕੇ ਲਿਆ ਗਿਆ ਸੀ। ਹੁਣ ਦਮਨਦੀਪ ਸਿੰਘ ਵੱਲੋਂ ਵੀ ਵਿਸ਼ਾਲ ਦੀ ਸ਼ਿਕਾਇਤ ਕੀਤੀ ਜਾ ਰਹੀ ਹੈ ਕਿਉਂਕਿ ਦਮਨਦੀਪ ਸਿੰਘ ਦਾ ਇਹ ਕਹਿਣਾ ਹੈ ਕਿ ਮੈਂ ਕੋਈ ਵੀ ਕਰਜ਼ਾ ਲੈਣ ਵਾਲੀ ਐਪਲੀਕੇਸ਼ਨ ਦੇ ਉੱਤੇ ਕੋਈ ਸਾਈਨ ਨਹੀਂ ਕੀਤੇ। ਹੁਣ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਵਿਸ਼ਾਲ ਨੇ ਜਿਹੜਾ ਚਾਲੀ ਕਰੋੜ ਰੁਪਏ ਦਾ ਕਰਜ਼ਾ ਲਿਆ ਸੀ, ਉਹਨੇ ਉਹਦੇ ਉੱਤੇ ਜਿਹੜੀ ਮੋਹਰ ਲਾਈ ਸੀ ਉਹ ਤਾਂ ਚੇਅਰਮੈਨ ਦਮਨਦੀਪ ਸਿੰਘ ਦੀ ਸੀ, ਪਰ ਉਹਦੇ ਉੱਤੇ ਸਾਈਨ ਚੇਅਰਮੈਨ ਨੇ ਨਹੀਂ ਕੀਤੇ ਸਨ, ਪਰ ਇਹ ਸਾਈਨ ਵਿਸ਼ਾਲ ਸ਼ਰਮਾ ਨੇ ਆਪਣੇ ਕੀਤੇ ਸਨ। ਹੁਣ ਵਿਜੀਲੈਂਸ ਇਹ ਵੀ ਪੁੱਛਗਿੱਛ ਕਰ ਰਹੀ ਹੈ ਕਿ ਆਖਰਕਾਰ ਵਿਸ਼ਾਲ ਸ਼ਰਮਾ ਨੂੰ ਚਾਲੀ ਕਰੋੜ ਰੁਪਈਆ ਲੈਣ ਦੀ ਲੋੜ ਕਿਉਂ ਪਈ, ਜਦਕਿ ਉਸ ਵੇਲੇ ਟਰਸਟ ਦੇ ਖਾਤੇ ਦੇ ਵਿੱਚ ਸੌ ਕਰੋੜ ਰੁਪਏ ਦੇ ਕੋਲ ਪੈਸਾ ਮੌਜੂਦ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਮਾਮਲਾ ਹੈਗਾ ਕੀ ਹੈ। ਅੰਮ੍ਰਿਤਸਰ ਦੇ ਪ੍ਰਤਾਪ ਐਵਨਿਊ ਦੇ ਜਤਿੰਦਰ ਸਿੰਘ ਨੇ ਆਨਲਾਈਨ ਸ਼ਿਕਾਇਤ ਦਰਜ ਕਰਾਈ ਸੀ ਕਿ ਮੁੱਖ ਮੰਤਰੀ ਭ੍ਰਸ਼ਟਾਚਾਰ ਵਿਰੋਧੀ ਹੈਲਪਲਾਈਨ ਤੇ ਉਹਨਾਂ ਦੱਸਿਆ ਸੀ ਕਿ ਉਸ ਦੀ ਜ਼ਮੀਨ ਅਕਵਾਇਰ ਹੋਈ ਸੀ ਨਿਊ ਅੰਮ੍ਰਿਤਸਰ ਦੇ ਵਿੱਚ ਤੇ ਉਹਨਾਂ ਨੇ ਇਸੇ ਨੂੰ ਲੈ ਕੇ ਅਦਾਲਤ ਦੇ ਵਿੱਚ ਕੇਸ ਕੀਤਾ ਸੀ ਕਿ ਉਹਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਮੁਆਵਜ਼ਾ ਘੱਟ ਮਿਲਿਆ ਹੈ। ਅਦਾਲਤ ਨੇ ਆਦੇਸ਼ ਜਾਰੀ ਕਰਤੇ ਕਿ ਇਹਨਾਂ ਨੂੰ ਮੁਆਵਜ਼ਾ ਜਿਹੜਾ ਵੀ ਮਿਲਿਆ ਉਹਦਾ ਵੀਹ ਪਰਸੈਂਟ ਹੋਰ ਮੁਆਵਜ਼ਾ ਟਰਸਟ ਇਹਨਾਂ ਨੂੰ ਜਾਰੀ ਕਰੇਗੀ। ਜੋ ਸਾਡੀ ਜਾਣਕਾਰੀ ਹੈ ਉਹ ਮੁਆਵਜ਼ਾ ਬਣਦਾ ਸੀ ਕਰੀਬ ਕਰੀਬ ਸਾਢੇ ਤਿੰਨ ਕਰੋੜ ਰੁਪਏ ਤੇ ਸਾਢੇ ਤਿੰਨ ਕਰੋੜ ਰੁਪਏ ਜਾਰੀ ਕਰਨ ਦੇ ਬਦਲੇ ਇਹਨਾਂ ਨੇ ਅੱਸੀ ਲੱਖ ਰੁਪਏ ਦੀ ਰਿਸ਼ਵਤ ਮੰਗੀ।
ਪਚੱਤਰ ਲੱਖ 'ਚ ਸੌਦਾ ਹੋਇਆ, ਪੰਜਾਹ ਲੱਖ ਰੁਪਇਆ ਲਿਆ ਕੈਸ਼, ਬਾਕੀ ਇਹਨਾਂ ਨੇ ਚੈੱਕ ਲੈ ਲਏ। ਕੱਲ ਤੁਹਾਨੂੰ ਅਸੀਂ ਵੀਡੀਓ ਪਹਿਲੇ ਹੀ ਵਿਖਾ ਚੁੱਕੇ ਹਾਂ ਕਿ ਇਸ ਮਾਮਲੇ ਦੇ ਵਿੱਚ ਪਹਿਲਾਂ ਹੀ ਇੰਪਰੂਵਮੈਂਟ ਟਰਸਟ ਦੇ ਉਸ ਵੇਲੇ ਦੇ ਲਾ ਅਫਸਰ ਗੌਤਮ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਕਿਸ ਤਰ੍ਹਾਂ ਉਹ ਵੀਡੀਓ ਦੇ ਵਿੱਚ ਰਿਸ਼ਵਤ ਲੈਂਦਾ ਵੇਖ ਰਿਹਾ ਹੈ ਤੇ ਉਸ ਵੀਡੀਓ ਦੇ ਵਿੱਚ ਵਾਰ-ਵਾਰ ਵਿਸ਼ਾਲ ਦਾ ਨਾਂ ਲੈ ਰਿਹਾ ਹੈ ਤੇ ਨਾਲ ਇਹ ਵੀ ਕਹਿ ਰਿਹਾ ਹੈ ਇੱਕ ਮੈਡਮ ਨੂੰ ਵੀ ਪੈਸੇ ਦੇਣੇ ਨੇ। ਹੁਣ ਆਖਿਰਕਾਰ ਵਿਸ਼ਾਲ ਜਦੋਂ ਦਾ ਇੱਥੇ ਕੰਮ ਕਰ ਰਿਹਾ, ਉਸ ਦੇ ਹੁੰਦਿਆਂ ਇੰਪਰੂਵਮੈਂਟ ਟਰਸਟ ਦੇ ਵਿੱਚ ਕਿੰਨੇ ਕੰਮ ਹੋਏ, ਕਿਹੜੇ-ਕਿਹੜੇ ਡਿਵੈਲਪਮੈਂਟਾਂ ਦੇ ਕੰਮ ਹੋਏ, ਕਿੰਨਾ ਕੰਮਾਂ ਦੇ ਬਿੱਲ ਠੇਕੇਦਾਰਾਂ ਦੇ ਪਾਸ ਕੀਤੇ ਗਏ, ਕਿੰਨੀ ਕਿੰਨੀ ਅਮਾਉਂਟ ਕਿਸ ਠੇਕੇਦਾਰ ਨੂੰ ਪਾਸ ਕੀਤੀ ਗਈ, ਉਹਨੂੰ ਜਾਰੀ ਕੀਤੀ ਗਈ, ਇਸ ਬਾਰੇ ਵੀ ਵਿਜੀਲੈਂਸ ਪੂਰਾ ਰਿਕਾਰਡ ਹਾਸਲ ਕਰ ਰਹੀ ਹੈ। ਸਾਨੂੰ ਇਹ ਵੀ ਜਾਣਕਾਰੀ ਮਿਲੀ ਹੈ ਕਿ ਵਿਸ਼ਾਲ ਕੁਝ ਠੇਕੇਦਾਰਾਂ ਨਾਲ ਰਲਿਆ ਹੋਇਆ ਸੀ ਤੇ ਉਹਨਾਂ ਵੱਲੋਂ ਡਿਵੈਲਪਮੈਂਟ ਦੇ ਕੰਮ ਕੀਤੇ ਨਹੀਂ ਸਨ ਜਾਂਦੇ, ਪਰ ਬਿੱਲ ਪਾਸ ਹੋ ਜਾਂਦੇ ਸੀ। ਇਸ ਦੇ ਬਦਲੇ ਵਿਸ਼ਾਲ ਨੂੰ ਮੋਟੀ ਰਿਸ਼ਵਤ ਮਿਲਦੀ ਸੀ। ਵਿਜੀਲੈਂਸ ਨੂੰ ਇਹ ਵੀ ਜਾਣਕਾਰੀ ਮਿਲੀ ਹੈ ਕਿ ਵਿਸ਼ਾਲ ਨੇ ਆਪਣੇ ਰਿਸ਼ਤੇਦਾਰਾਂ ਦੇ ਨਾਂ ਕੁਝ ਜਾਲੀ ਕੰਪਨੀਆਂ ਵੀ ਬਣਾ ਰੱਖੀਆਂ ਸਨ। ਉਹਨਾਂ ਕੰਪਨੀਆਂ ਦੇ ਨਾਂ ਦੇ ਵਿੱਚ ਵੀ ਪੈਸੇ ਜਾਰੀ ਹੋਏ ਨੇ, ਇਸ ਦਾ ਵੀ ਵਿਜੀਲੈਂਸ ਵੱਲੋਂ ਪਤਾ ਲਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਵਿਜੀਲੈਂਸ ਵੱਲੋਂ ਵਿਸ਼ਾਲ ਨੇ ਜਿਹੜਾ ਚਾਲੀ ਕਰੋੜ ਰੁਪਏ ਦਾ ਕਰਜ਼ਾ ਬੈਂਕ ਕੋਲੋਂ ਲਿਆ ਸੀ, ਉਸ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰਤੀ ਹੈ। ਹੁਣ ਉਸ ਦਾ ਸਾਰਾ ਰਿਕਾਰਡ ਇੰਪਰੂਵਮੈਂਟ ਟਰਸਟ ਤੋਂ ਹੋ ਸਕਦਾ ਹੈ ਵਿਜੀਲੈਂਸ ਵੱਲੋਂ ਸੋਮਵਾਰ ਨੂੰ ਕਬਜ਼ੇ 'ਚ ਲਿਆ ਜਾਵੇ। ਅਸੀਂ ਕੱਲ ਵੀ ਖੁਲਾਸਾ ਕੀਤਾ ਸੀ ਕਿ ਵਿਸ਼ਾਲ ਸ਼ਰਮਾ ਵੱਲੋਂ ਬਿਨਾਂ ਡਿਪਾਰਟਮੈਂਟ ਜਾਂ ਸਰਕਾਰ ਦੀ ਮਨਜ਼ੂਰੀ ਤੋਂ ਹੀ ਚਾਲੀ ਕਰੋੜ ਰੁਪਏ ਦਾ ਕਰਜ਼ਾ ਲਿਆ ਗਿਆ। ਉਸ ਵੇਲੇ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਨ ਦਮਨਦੀਪ ਸਿੰਘ। ਸਾਹਮਣੇ ਆ ਰਿਹਾ ਹੈ ਕਿ ਵਿਸ਼ਾਲ ਸ਼ਰਮਾ ਨੇ ਚੇਅਰਮੈਨ ਦਮਨਦੀਪ ਸਿੰਘ ਦੇ ਜਾਲੀ ਸਾਈਨ ਕਰਕੇ ਬੈਂਕ ਦੇ ਵਿੱਚੋਂ ਚਾਲੀ ਕਰੋੜ ਰੁਪਏ ਦਾ ਕਰਜ਼ਾ ਲਿਆ, ਪੈਸਾ ਫਰਜ਼ੀ ਖਾਤਿਆਂ ਦੇ ਵਿੱਚ ਜਮ੍ਹਾਂ ਕਰਾਤਾ। ਆਖਰਕਾਰ ਉਹਦੀ ਮਨਸ਼ਾ ਕੀ ਸੀ? ਕਿਤੇ ਉਹਦਾ ਵੀ ਮਕਸਦ ਇਹ ਤੇ ਨਹੀਂ ਸੀ ਜਿਸ ਤਰ੍ਹਾਂ ਪਹਿਲੋਂ ਅਕਾਊਂਟੈਂਟ ਨੇ ਜਿਹੜੇ ਇੰਪਰੂਵਮੈਂਟ ਟਰਸਟ ਦੇ ਵਿੱਚ ਦਮਨ ਭੱਲਾ, ਉਹਨਾਂ ਨੇ ਕੀਤਾ ਸੀ, ਅੱਸੀ ਕਰੋੜ ਰੁਪਈਆ ਆਪਣੇ ਪਰਿਵਾਰ ਦੇ ਸਦੱਸਿਆਂ ਦੇ ਖਾਤਿਆਂ 'ਚ ਜਮ੍ਹਾਂ ਕਰਾ ਦਿੱਤਾ ਸੀ। ਕਿਤੇ ਇਹੋ ਜਿਹੀ ਸਾਜ਼ਿਸ਼ ਵਿਸ਼ਾਲ ਵੱਲੋਂ ਤੇ ਨਹੀਂ ਸੀ ਰਚੀ ਜਾ ਰਹੀ? ਇਸ ਨੂੰ ਲੈ ਕੇ ਉਸ ਵੇਲੇ ਦੇ ਚੇਅਰਮੈਨ ਦਮਨਦੀਪ ਸਿੰਘ ਦੇ ਨਾਲ ਅਸੀਂ ਗੱਲਬਾਤ ਕੀਤੀ। ਦਮਨਦੀਪ ਸਿੰਘ ਇਸ ਗੱਲ ਤੋਂ ਬਿਲਕੁਲ ਵਾਕਿਫ ਨਹੀਂ ਹਨ ਕਿ ਉਹਨਾਂ ਦੇ ਇੰਪਰੂਵਮੈਂਟ ਟਰਸਟ ਦੇ ਵਿੱਚ ਚੇਅਰਮੈਨ ਰਹਿੰਦੇ ਹੋਇਆਂ ਟਰਸਟ ਵੱਲੋਂ ਕੋਈ ਚਾਲੀ ਕਰੋੜ ਰੁਪਏ ਦਾ ਕਰਜ਼ਾ ਲਿਆ ਗਿਆ ਹੋਵੇ, ਜਦਕਿ ਇੱਕ ਕਰਜ਼ਾ ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਲਿਆ ਗਿਆ ਸੀ। ਉਦੋਂ ਦਮਨਦੀਪ ਸਿੰਘ ਨੂੰ ਅੰਮ੍ਰਿਤਸਰ ਦੇ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣੇ ਲਗਭਗ ਦੋ ਮਹੀਨੇ ਹੋ ਗਏ ਸਨ। ਉਹਨਾਂ ਨੇ ਸਤੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਆਪਣਾ ਜਿਹੜਾ ਕਾਰਜਕਾਲ ਸੰਭਾਲਿਆ ਸੀਗਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਦਮਨਦੀਪ ਸਿੰਘ ਨੂੰ ਉਸ ਵੇਲੇ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਾਇਆ ਗਿਆ ਸੀ ਜਦੋਂ ਕਾਂਗਰਸ ਸਰਕਾਰ ਦੇ ਹੁੰਦਿਆਂ ਕਾਂਗਰਸ ਹਾਈਕਮਾਨ ਨੇ ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਹਟਾ ਦਿੱਤਾ ਸੀ। ਕੈਪਟਨ ਅਮਰਿੰਦਰ ਸਿੰਘ ਦੇ ਮੁੱਖ ਮੰਤਰੀ ਹਟਣ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਬਣਾਏ ਗਏ ਸਨ ਚਰਨਜੀਤ ਸਿੰਘ ਚੰਨੀ, ਤੇ ਕਿਉਂਕਿ ਦਮਨਦੀਪ ਸਿੰਘ ਨਵਜੋਤ ਸਿੰਘ ਸਿੱਧੂ ਦੇ ਖਾਸੇ ਕਰੀਬੀ ਸਨ। ਨਵਜੋਤ ਸਿੰਘ ਸਿੱਧੂ ਨੇ ਹੀ ਦਮਨਦੀਪ ਸਿੰਘ ਨੂੰ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਾਉਣ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਸੀ। ਅਸੀਂ ਜਦੋਂ ਦਮਨਦੀਪ ਸਿੰਘ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਆਖਿਆ, ਇਹ ਤਾਂ ਬੜਾ ਵੱਡਾ ਸ਼ੜਯੰਤਰ ਜਾਪਦਾ ਹੈ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦੇ ਟਰਸਟ ਦੇ ਚੇਅਰਮੈਨ ਰਹਿੰਦਿਆਂ ਆਖਰਕਾਰ ਟਰਸਟ ਨੂੰ ਚਾਲੀ ਕਰੋੜ ਰੁਪਏ ਦਾ ਕਰਜ਼ਾ ਲੈਣ ਦੀ ਲੋੜ ਕਿਉਂ ਪੈ ਗਈ, ਕਿਉਂਕਿ ਉਸ ਵੇਲੇ ਉਹਨਾਂ ਨੇ ਕਈ ਬੋਲੀਆਂ ਕਰਵਾਈਆਂ ਸਨ ਤੇ ਇੰਪਰੂਵਮੈਂਟ ਟਰਸਟ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਏ ਪਏ ਹੋਏ ਸਨ। ਉਹਨਾਂ ਦਾ ਇਹ ਕਹਿਣਾ ਹੈ ਕਿ ਉਹ ਇਸ ਦੀ ਸ਼ਿਕਾਇਤ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਰਨਗੇ ਤੇ ਨਾਲ ਦੀ ਨਾਲ ਡੀਜੀਪੀ ਪੰਜਾਬ ਪੁਲਿਸ ਤੇ ਡੀਜੀਪੀ ਵਿਜੀਲੈਂਸ ਦੇ ਨਾਲ ਨਾਲ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਵੀ ਇਸ ਦੀ ਸ਼ਿਕਾਇਤ ਕਰਨਗੇ। ਉਹਨਾਂ ਦਾ ਇਹ ਕਹਿਣਾ ਹੈ ਕਿ ਮਾਮਲੇ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਦਮਨਦੀਪ ਸਿੰਘ, ਜਿਹੜੇ ਕਿ ਉਸ ਵੇਲੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਨ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦਮਨ ਜੀ, ਦਮਨ ਜੀ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ।
ਜੀ ਜੀ ਮੈਂ ਬੋਲ ਰਿਹਾ ਜੀ।
ਦਮਨ ਜੀ, ਮੈਂ ਦੀਪਕ ਭੰਡਾਰੀ ਬੋਲ ਰਿਹਾ, ਤੁਹਾਡੇ ਕੋਲ ਨੰਬਰ ਹੋਣਾ ਹੀ ਮੇਰਾ।
ਹਾਂ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ? ਠੀਕ ਠਾਕ ਜੀ?
ਬਹੁਤ ਮਿਹਰਬਾਨੀ। ਬਹੁਤ
ਕੌਣ ਨਹੀਂ ਜਾਣਦਾ ਭਾਜੀ, ਬੰਦੇ ਜੀ ਅੰਮ੍ਰਿਤਸਰ ਦੇ।
ਚਲੋ। ਚਲੋ, ਸੋ ਨਾਈਸ ਆਫ you.
ਗੁਰੂ ਨਗਰੀ ਦੀ ਸੇਵਾ ਕਰਦੇ ਜੀ ਤੁਸੀਂ।
ਅੱਛਾ ਅੱਛਾ ਦਮਨ ਜੀ, ਮੈਂ ਥੋੜੀ ਜਿਹੀ ਜਾਣਕਾਰੀ ਲੈਣਾ ਚਾਹ ਰਿਹਾ ਤੁਹਾਡੇ ਕੋਲ। ਦਮਨ ਜੀ, ਤੁਸੀਂ ਇੰਪਰੂਵਮੈਂਟ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਤੁਸੀਂ ਬਣੇ ਸੀ ਅੰਮ੍ਰਿਤਸਰ ਦੇ, ਕਦੋਂ ਤੁਸੀਂ ਚਾਰਜ ਲਿਆ ਸੀਗਾ?
ਅਹ ਭਾਜੀ ਮੈਂ ਸਤੰਬਰ ਇੱਕੀ ਜਾਂ ਬਾਈ ਨੂੰ ਲਿਆ ਸੀ ਭਾਜੀ, ਦੋ ਹਜ਼ਾਰ
ਇੱਕੀ
ਵੀਹ ਸਤੰਬਰ ਜਾਂ ਇੱਕੀ ਸਤੰਬਰ ਜਾਂ ਬਾਈ ਸਤੰਬਰ ਦੋ ਹਜ਼ਾਰ ਇੱਕੀ ਨੂੰ ਜੀ।
ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ, ਕੈਪਟਨ ਅਮਰਿੰਦਰ ਸਿੰਘ ਨੂੰ
ਉਹਨਾਂ ਤੋਂ ਇੱਕ ਦੋ ਦਿਨ ਬਾਅਦ ਹੀ, ਇੱਕ ਦੋ ਦਿਨ ਬਾਅਦ ਹੀ ਗੁਰੂ ਰਾਮਦਾਸ ਜੀ ਨੇ ਮੇਰੇ ਤੇ ਦਇਆ ਕੀਤੀ ਤੇ ਇੱਕ ਦੋ ਦਿਨ ਬਾਅਦ ਹੀ।
ਅੱਛਾ ਦਮਨ ਜੀ, ਤੁਸੀਂ ਕਦੋਂ ਤੱਕ ਰਹੇ ਚੇਅਰਮੈਨ ਟਰਸਟ ਦੇ?
ਮੈਂ ਭਾਜੀ ਮਤਲਬ ਤੁਸੀਂ ਜਦੋਂ ਗਵਰਨਮੈਂਟ ਚੇਂਜ ਹੋਈ ਉਸ ਤੋਂ ਪਹਿਲਾਂ ਮੈਂ ਰਿਜ਼ਾਈਨ ਕਰਤਾ ਸੀ, ਜਦੋਂ ਰਿਜ਼ਲਟ ਆਇਆ ਸੀ ਮੈਂ ਰਿਜ਼ਾਈਨ ਕਰ ਗਿਆ ਸੀ। ਤੁਸੀਂ ਲੈ ਕੇ ਚੱਲੋ ਇਕੱਤੀ ਮਾਰਚ, ਮਤਲਬ ਮੈਂ ਇਕੱਤੀ ਮਾਰਚ ਤੋਂ।
ਅੱਛਾ ਦਮਨ ਦਮਨ ਜੀ
ਇੱਕ ਦੋ ਦਿਨ ਹੋ ਸਕਦੇ, ਪਰ ਮੈਂ ਰਿਜ਼ਾਈਨ ਦੇਤਾ ਸੀ।
ਅੱਛਾ ਦਮਨ ਜੀ, ਇਸ ਤਰ੍ਹਾਂ ਹੈ, ਤੁਸੀਂ ਜਦੋਂ ਚੇਅਰਮੈਨ ਸੀ ਤੇ ਤੁਹਾਡੇ ਰਹਿੰਦਿਆਂ ਇੱਕ ਚਾਲੀ ਕਰੋੜ ਰੁਪਏ ਦਾ ਲੋਨ ਲਿਆ ਜਾਂਦਾ ਹੈ, ਇੰਪਰੂਵਮੈਂਟ ਟਰਸਟ ਦਾ ਅਕਾਊਂਟੈਂਟ ਹੈ ਵਿਸ਼ਾਲ ਸ਼ਰਮਾ।
ਓ ਮਾਈ ਗॉड, ਓਕੇ।
ਉਹ ਜੋ ਮੇਰੇ ਕੋਲ ਇਨਫੋਰਮੇਸ਼ਨ ਹੈ ਉਹਦੇ ਚ ਇਹ ਹੈ ਕਿ ਤੁਹਾਡੇ ਉਸ ਚਿੱਠੀ ਦੇ ਉੱਤੇ ਫੋਰ ਕਰਕੇ ਸਾਈਨ ਕੀਤੇ ਉਹਨੇ। ਕੀ ਤੁਹਾਡੇ ਨੋਟਿਸ 'ਚ ਹੈਗੀ ਇਹ ਗੱਲ ਵੀ ਚਾਲੀ ਕਰੋੜ ਰੁਪਏ ਦਾ ਕੋਈ ਲੋਨ ਲਿਆ ਗਿਆ ਜੀ?
ਨਹੀਂ ਦੀਪਕ ਭਾਜੀ, ਇਹ ਗੱਲ ਮੇਰੀ ਨੌਲੇਜ 'ਚ ਨਹੀਂ ਆ ਵੀ ਮੇਰੇ ਨਾ ਤੇ ਮੈਂ ਵੇਖੋ ਜਿੰਨਾ ਚਿਰ ਮੈਂ ਟਰਸਟ ਦਾ ਚੇਅਰਮੈਨ ਰਿਹਾ ਨਾ ਤੇ ਮੈਂ ਟਰਸਟ ਨੂੰ ਕੋਈ ਲੋਨ ਲੈਣ ਦਿੱਤਾ। ਪਰਮਾਤਮਾ ਦੀ ਦਇਆ ਰਹੀ, ਜਿਹੜੀ ਬੋਲੀ ਹੋਈ ਜਿਹਦੀ ਐਸਟੀਮੇਟ ਕਹਿੰਦੇ ਸੀ ਵੀ ਸੱਠ ਕਰੋੜ ਆਉਣਾ, ਮੈਂ ਉਹਦੇ 'ਚ ਵੀ ਤਿੰਨ ਸੌ ਕਰੋੜ ਕਮਾ ਕੇ ਦਿੱਤਾ। ਸੋ ਇਸ ਕਰਕੇ ਅਸੀਂ ਤੇ ਜਲੰਧਰ ਨੂੰ ਪੰਜ ਕਰੋੜ ਦਿੱਤਾ, ਉਹ ਵੀ ਸੈਕਟਰੀ ਸਾਹਿਬ ਦੇ ਕਹਿਣ ਤੇ। ਅਸੀਂ ਲੋਨ ਲਿਆ ਨਹੀਂ, ਅਸੀਂ ਸਗੋਂ ਇੱਕ ਦੋ ਟਰਸਟਾਂ ਦੀ ਮਦਦ ਕੀਤੀ।
ਲੋਨ ਨਹੀਂ ਲਿਆ। ਪਰ ਨਾ ਇੱਕ ਦੀਪਕ ਭਾਜੀ, ਚਲੋ ਕੁਦਰਤੀ ਤੁਹਾਡਾ ਫੋਨ ਆ ਗਿਆ, ਇਹ ਗੱਲ ਨਾ ਟਰੇਸ ਨਹੀਂ ਹੋਈ ਅੱਜ ਤੱਕ, ਚੰਗਾ ਹੋਇਆ ਤੁਹਾਡਾ ਫੋਨ ਆਇਆ।
ਹਾਂਜੀ,
ਮੈਨੂੰ ਨਾ ਇੱਕ ਦੋ ਮੇਰੇ ਵਿਸ਼ਵਾਸਯੋਗ ਸਾਥੀਆਂ ਨੇ ਫੋਨ ਕੀਤਾ ਕਿ ਭਾਜੀ ਟਰਸਟ ਨਾ ਤੁਹਾਡੇ ਸਾਈਨ ਫੇਕ ਕਰਕੇ ਕੋਈ ਲੋਨ ਲੈ ਰਿਹਾ ਆ ਤੇ ਮੈਂ ਬੜਾ ਹੈਰਾਨ, ਮੈਂ ਕਿਹਾ ਯਾਰ ਮੈਂ ਤੇ ਲੱਥ ਵੀ ਗਿਆ, ਚੇਅਰਮੈਨ ਤੋਂ ਰਿਜ਼ਾਈਨ ਵੀ ਕਰ ਗਿਆ, ਤੇ ਮੇਰੇ ਸਾਈਨ ਕਰਕੇ ਕੌਣ ਲੋਨ ਲੈਣ ਡਿਆ ਮੈਂ ਨਾ ਜੀ ਮੇਰੇ, ਚਲੋ ਹੁਣ ਮੈਂ ਨਾਮ ਨਹੀਂ ਲੈਣਾ, ਮੈਂ ਆਪਣੇ ਜਿਹੜੇ ਰਿਲੇਟਡ ਮੇਰੇ ਨਾਲ ਅਧਿਕਾਰੀ ਲੱਗੇ ਸੀ, ਮੈਂ ਉਹਨਾਂ ਨੂੰ ਫੋਨ ਕੀਤਾ ਮੈਂ ਯਾਰ ਮੈਨੂੰ ਇੱਕ ਦੋ ਸਾਥੀਆਂ ਦੇ ਫੋਨ ਆਏ ਨੇ ਕੋਈ ਮੇਰੇ ਫੇਕ ਸਾਈਨ ਕਰਕੇ ਕੋਈ ਲੋਨ ਲੈ ਰਿਹਾ ਆ ਕੌਣ ਲੈ ਰਿਹਾ ਤੇ ਉਹਨਾਂ ਨੂੰ ਵੀ ਉਹਨਾਂ ਨੇ ਵੀ ਮੈਨੂੰ ਇਸ ਗੱਲ ਤੋਂ ਗਿਆਨਤਾ ਪ੍ਰਗਟਾਈ ਵੀ ਨਹੀਂ।
ਜੀ ਜੀ। ਜੀ? ਜੀ। ਜੀ, ਜੀ, ਜੀ?
ਮੈਂ ਯਾਰ ਮਤਲਬ ਮੇਰੇ ਕੰਨਾਂ ਤੱਕ ਇਹ ਗੱਲ ਪਹੁੰਚੀ, ਇਹਨੂੰ ਵੈਰੀਫਾਈ ਕਰੋ। ਕੋਈ ਮਤਲਬ ਮੈਨੂੰ ਨਹੀਂ ਪਤਾ ਟਰਸਟ ਲੋਨ ਲੈ ਰਿਹਾ ਮੇਰੇ ਫੇਕ ਸਾਈਨ ਕਰਕੇ, ਕੋਈ ਬੰਦਾ ਲੋਨ ਲੈ ਰਿਹਾ, ਮਤਲਬ ਕੋਈ ਕੋਈ ਹੇਰਾਫੇਰੀ ਚੱਲ ਰਹੀ ਆ, ਹੋ ਸਕਦਾ ਮੈਨੂੰ ਫਸਾਉਣ ਲਈ ਚੱਲ ਰਹੀ ਹੋਵੇ, ਪਰ ਕੋਈ ਚੱਲ ਰਹੀ ਆ। ਮੈਨੂੰ ਆਪਣਾ ਡਰ ਸੀ ਭਾਜੀ, ਹੋ ਸਕਦਾ ਕਿਉਂਕਿ ਵੇਖੋ ਮੈਂ ਕੰਮ ਕੀਤਾ ਸੀ ਉਹ ਚ ਕਈ ਲੋਕ, ਮਤਲਬ ਵੇਖੋ ਮੈਂ ਇਮਾਨਦਾਰੀ ਨਾਲ ਕੰਮ ਕੀਤਾ, ਜਦੋਂ ਇਮਾਨਦਾਰੀ ਨਾਲ ਕੰਮ ਕਰੋ ਕਈ ਦੁਸ਼ਮਣ ਵੀ ਬਣ ਜਾਂਦੇ ਆ।
ਉਹ ਨਾਲੇ ਚਾਰ ਮਹੀਨੇ ਚ ਨਾ
ਡਰ ਲੱਗਦਾ ਸੀ ਕਿ ਕੋਈ ਮੈਨੂੰ ਫਸਾਉਣ ਕਰਕੇ ਨਾ ਕਰਦਾ ਹੋਵੇ, ਪਰ ਮੈਂ ਇਹ ਚੀਜ਼ ਨੂੰ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਪਰ ਭਾਜੀ ਹੋਈ ਨਹੀਂ ਵੈਰੀਫਾਈ।
ਚਲੋ ਦਮਨ ਜੀ, ਹੁਣ ਮੈਂ ਤੁਹਾਨੂੰ ਦੱਸ ਰਿਹਾ, ਮੇਰੀ ਗੱਲ ਹੋਈ ਹੈ ਸੀਬੀਓ ਸਾਹਿਬ, ਚੀਫ ਵਿਜੀਲੈਂਸ, ਉਹ ਵਿਸ਼ਾਲ ਸ਼ਰਮਾ ਫੜਿਆ ਗਿਆ, ਵਿਜੀਲੈਂਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ।
ਓ ਮਾਈ ਗॉड, ਉਹ ਜਿਹੜਾ ਅਕਾਊਂਟੈਂਟ ਸੀ?
ਜਿਹੜਾ ਅਕਾਊਂਟੈਂਟ ਸੀ ਜੀ, ਹਾਂਜੀ।
ਓਕੇ, ਅੱਛਾ ਜੀ।
ਵਿਜੀਲੈਂਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹ ਮੈਨੂੰ ਜੋ ਜਾਣਕਾਰੀ ਮਿਲੀ, ਮੈਂ ਸਾਰੀ ਉਹਦੀ ਘੋਖ ਕੀਤੀ, ਪਤਾ ਚੱਲਿਆ ਕਿ ਚੇਅਰਮੈਨ ਦੇ ਸਾਈਨ ਹੋਏ ਆ। ਉਸ ਵੇਲੇ ਮੈਂ ਪਤਾ ਕੀਤਾ ਚੇਅਰਮੈਨ ਕੌਣ ਸੀ, ਤੁਸੀਂ ਚੇਅਰਮੈਨ ਸੀ, ਕਿਉਂਕਿ ਇਹ ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਚਾਲੀ ਕਰੋੜ ਰੁਪਏ ਦਾ ਲੋਨ ਲਿਆ ਗਿਆ, ਜਦ ਕਿ ਉਸ ਵੇਲੇ
ਉਦੋਂ ਭਾਜੀ ਮੈਂ ਚੇਅਰਮੈਨ ਸੀ, ਬਿਲਕੁਲ ਚੇਅਰਮੈਨ ਸੀ ਪਰ ਮੇਰੇ ਕੋਲ ਇਹੋ ਜਿਹੀ ਕੋਈ ਫਾਈਲ ਨਹੀਂ ਆਈ।
ਉਦੋਂ ਉਦੋਂ ਮੇਰੀ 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 ਬੇਨਤੀ ਸੁਣ ਲਓ, ਉਦੋਂ ਮੈਨੂੰ ਇਹ ਵੀ ਪਤਾ ਲੱਗਿਆ ਵੀ ਉਦੋਂ ਸੌ ਕਰੋੜ ਰੁਪਇਆ ਇੰਪਰੂਵਮੈਂਟ ਟਰਸਟ ਦੇ ਖਾਤਿਆਂ ਦੇ ਵਿੱਚ ਪਿਆ ਹੋਇਆ ਸੀ। ਤੇ ਹਾਂ, ਤੇ ਇਹ ਲੋਨ ਲਿਆ ਕਿਹੜੀ ਕਰਕੇ, ਕਿਹੜੀ ਗੱਲੋਂ ਲਿਆ ਗਿਆ, ਇਹ ਬਹੁਤ ਵੱਡਾ ਸ਼ੜਯੰਤਰ ਹੈ ਇੱਕ, ਤੇ ਤੁਹਾਡੇ ਜਾਲੀ ਸਾਈਨ ਮਾਰ ਕੇ।
ਅੱਛਾ ਜੀ।
ਹੁਣ ਮੈਂ ਇਹ ਮਤਲਬ ਕਿਆ ਉਮੀਦ ਕਰਾਂ ਕਿ ਦਮਨ ਜੀ ਵੀ ਇਹਦੀ ਕੋਈ ਕੰਪਲੇਂਟ ਕਰਨਗੇ ਸਰਕਾਰ ਨੂੰ ਵੀ ਮੇਰੇ ਜਾਲੀ ਸਾਈਨ ਕਰਕੇ? ਕਿਉਂਕਿ ਕਿਉਂਕਿ ਦੇਖੋ ਨਾ ਜੀ, ਇਹ ਇਹ ਚਾਰ ਸੌ ਵੀਹ ਹੈ, ਸਿੱਧੀ ਸਿੱਧੀ ਚਾਰ ਸੌ ਵੀਹ ਹੈ।
ਮੈਂ
ਚੇਅਰਮੈਨ ਬੈਠਾ ਹੋਵੇ ਜਾਂ ਉੱਥੇ ਕੋਈ ਸੀਨੀਅਰ ਆਫੀਸਰ ਬੈਠੇ ਹੋਣ, ਆਪਣੀ ਮਰਜ਼ੀ ਦੇ ਨਾਲ ਉਹਦੇ ਜਾਲੀ ਸਾਈਨ ਕਰਕੇ, ਬਿਨਾਂ ਉਹਦੀ ਮਰਜ਼ੀ ਤੋਂ, ਬਿਨਾਂ ਪ੍ਰਸਤਾਵ ਪਾਸ ਕੀਤਿਆਂ, ਜਦੋਂ ਕੋਈ ਲੋਨ ਲੈਣਾ ਹੁੰਦਾ ਹੈ ਉਹਦਾ ਮੇਰਾ ਖਿਆਲ ਹੈ ਕਿ ਇੱਕ ਮਤਾ ਪੈਂਦਾ ਹੈ, ਮਤੇ ਤੋਂ ਬਾਅਦ ਸਾਰਾ ਕੁਝ ਹੁੰਦਾ ਹੈ।
ਦੀਪਕ ਭਾਜੀ ਮੈਂ ਮਾਫੀ ਚਾਹੁੰਦਾ, ਹੁਣ ਤੇ ਚਲੋ ਟਰਸਟ ਹੀ ਨਹੀਂ ਹੈਗੇ, ਮੇਰੇ ਟਾਈਮ ਤੇ ਤੇ ਨਰਿੰਦਰ ਤੋੰਗ ਜੀ, ਸੰਜੀਵ ਅਰੋੜਾ ਜੀ, ਰਵੀ ਜੀ, ਹੁੰਦਲ ਜੀ, ਮਤਲਬ ਮੇਰੇ ਟਾਈਮ ਤੇ ਤਾਂ ਟਰਸਟੀ ਵੀ ਸੀ, ਜੇ ਅਸੀਂ ਲੋਨ ਲੈਣਾ ਹੁੰਦਾ ਤੇ ਅਸੀਂ ਮਤਾ ਪਾਉਂਦੇ, ਉਹਦੇ 'ਚ ਸਾਰਿਆਂ ਦੇ ਸਾਈਨ ਹੁੰਦੇ।
ਹਾਂ ਜੀ, ਚਲੋ
ਔਰ ਪਰਮਾਤਮਾ ਦੀ ਦਇਆ ਆ, ਮੈਂ ਜਿੰਨਾ ਚਿਰ ਇਸ ਗੁਰੂ ਨਗਰੀ ਨੇ ਮੈਨੂੰ ਦਇਆ ਦਿੱਤੀ, ਮੇਰੇ ਤੇ ਕਿਰਪਾ ਕੀਤੀ, ਮੈਂ ਜਿੰਨਾ ਚਿਰ ਚੇਅਰ ਤੇ ਰਿਹਾ, ਮੈਂ ਗੁਰੂ ਨਗਰੀ ਦੇ ਅਗੇਂਸਟ ਇੱਕ ਇਹੋ ਜਿਹਾ ਮਤਲਬ ਕੋਈ ਇਹੋ ਜਿਹਾ ਕਦਮ ਚੁੱਕਣ ਤੋਂ ਸੌ ਵਾਰੀ ਡਰਿਆ ਵੀ ਨਹੀਂ ਯਾਰ, ਗੁਰੂ ਨਗਰੀ ਨਾਲ ਧੋਖਾ ਸਾਰੀ ਜ਼ਿੰਦਗੀ ਭੁਗਤਣਾ ਪੈਣਾ।
ਸੋ ਜੀ ਜੀ, ਕਿਉਂਕਿ ਉਹ ਉੱਥੇ
ਔਰ ਇਹ ਇਹ ਮੇਰੀ ਨਾ ਭਾਜੀ, ਤੁਸੀਂ ਚਲੋ ਚੰਗਾ ਹੋਇਆ ਤੁਸੀਂ ਮੇਰੀ ਨੌਲੇਜ ਲਿਆਂਦਾ। ਮੈਂ ਇਸ ਗੱਲ ਦੀ ਜੇ ਅੱਜ ਤੋਂ ਦੋ ਚਾਰ ਪੰਜ ਮਹੀਨੇ, ਸੌਰੀ ਸਾਲ ਪਹਿਲਾਂ ਜਾਂ ਛੇ ਮਹੀਨੇ ਮੇਰੇ ਫੋਨ ਰਿਕਾਰਡਿੰਗ ਕਢਾਓਗੇ, ਮੈਂ ਕਾਲਾਂ ਕਰਕੇ ਟਰੇਸ ਕਰਦਾ ਰਿਹਾ ਵੀ ਯਾਰ ਮੇਰੇ ਕੰਨਾਂ ਤੇ ਇੱਕ ਗੱਲ ਪਹੁੰਚੀ ਆ, ਕਿੰਨੇ ਗਲਤ ਮੇਰੇ ਸਾਈਨ ਕਰਕੇ ਕੋਈ ਲੋਨ ਲਿਆ ਆ, ਪਰ ਉਹ ਟਰੇਸ ਨਹੀਂ ਹੋਈ ਭਾਜੀ ਉਦੋਂ।
ਚਲੋ ਚਲੋ ਹੁਣ ਤੁਸੀਂ ਤੁਹਾਡੇ ਚਲੋ ਹਾਂ ਚਲੋ ਕੋਈ ਨਹੀਂ। ਹੁਣ ਤੁਸੀਂ, ਮੈਂ ਉਮੀਦ ਕਰਾਂ ਕਿ ਤੁਸੀਂ ਵੀ ਇਹਦੀ ਕੰਪਲੇਂਟ ਕਰੋਗੇ ਤੇ ਇਹ ਇੱਕ ਐਫ ਆਈ ਆਰ ਦਰਜ ਕਰਾਉਣ ਵਾਸਤੇ
ਹਾਂ ਹਾਂ ਬਿਲਕੁਲ। ਔਰ ਇੱਕ ਐਜ ਏ ਛੋਟਾ ਬ੍ਰਦਰ, ਕਿਉਂਕਿ ਮੈਂ ਤੁਹਾਡੇ ਤੋਂ ਛੋਟਾ ਹਾਂ ਔਰ ਮੈਂ ਇਸ ਗੱਲ 'ਚ ਝਿਜਕ ਮਹਿਸੂਸ ਨਹੀਂ ਕਰਦਾ ਵੀ ਮੇਰੀ ਨੌਲੇਜ ਤੁਹਾਡੇ ਤੋਂ ਘੱਟ ਆ। ਮੈਨੂੰ ਤੁਸੀਂ ਜੇ ਰਾਏ ਪਾਓ ਵੀ ਮੈਂ ਕੰਪਲੇਂਟ ਕਿੱਥੇ ਕਰਾਂ ਤਾਂ ਮੈਂ ਸਵੇਰੇ ਹੀ ਕਰੂੰਗਾ ਜੀ, ਸੌਰੀ ਸਵੇਰੇ ਸੰਡੇ ਆ, ਮੈਂ ਮੰਡੇ ਨੂੰ ਕੰਪਲੇਂਟ ਕਰੂੰਗਾ ਜੀ।
ਸਿੰਪਲ ਸਿੱਧੇ ਹੀ ਸਿੱਧੀ ਪੁਲਿਸ ਕਮਿਸ਼ਨਰ ਨੂੰ, ਡੀ ਜੀ ਪੀ ਸਾਹਿਬ ਨੂੰ ਕਰ ਦਿਓ, ਵਿਜੀਲੈਂਸ ਨੂੰ ਕਰ ਦਿਓ, ਸਾਰੇ ਸੀ ਐਮ ਨੂੰ ਲਿਖ ਦਿਓ, ਕਾਪੀ ਕਰਨੀ ਹੈ ਨਾ ਜੀ।
ਓਕੇ, ਡਨ ਭਾਜੀ, ਮੰਡੇ ਨੂੰ ਮੰਡੇ ਨੂੰ ਜੀ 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 ਮੈਂ ਮੰਡੇ ਨੂੰ ਕੰਪਲੇਂਟ ਕਰੂੰਗਾ ਜੀ, ਬਿਲਕੁਲ ਕਰੂੰਗਾ, ਕਿਉਂਕਿ ਇਹ ਫਰਾਡ ਆ।
ਹਾਂ ਚਲੋ ਠੀਕ ਹੈ। ਮੈਂ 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 ਦਮਨ ਜੀ ਬਿਲਕੁਲ
ਮੇਰੇ ਨੌਲੇਜ, ਮੇਰੇ ਸਾਈਨ ਤੋਂ ਬਿਨਾਂ ਔਰ ਬਿਨਾਂ ਸਾਡੇ ਸਟਾਫ ਦੇ ਵੀ ਕਿਸੇ ਦੇ ਨੌਲੇਜ ਨਹੀਂ ਜੀ ਇਹੋ ਜਿਹੀ ਚੀਜ਼। ਔਰ ਪ੍ਰਮਾਤਮਾ ਦੀ ਦਇਆ ਨਾਲ ਜਦੋਂ ਇਹ ਲੋਨ ਇਹਨਾਂ ਲਿਆ ਆ, ਉਦੋਂ ਤੇ ਅਸੀਂ ਇੰਪਰੂਵਮੈਂਟ ਟਰਸਟ ਦੀ ਦੋ ਸੌ ਪਚਾਨਵੇਂ ਕਰੋੜ ਰੁਪਈਆ ਕਮਾ ਕੇ ਦਿੱਤਾ ਜੀ ਟਰਸਟ ਨੂੰ, ਸਾਨੂੰ ਤਾਂ ਲੋਨ ਦੀ ਲੋੜ ਹੀ ਨਹੀਂ ਸੀ ਜੀ।
ਚਲੋ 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 ਦਮਨ ਜੀ, ਬਹੁਤ ਮਿਹਰਬਾਨੀ ਤੁਹਾਡੀ ਮੇਰੇ ਨਾਲ ਗੱਲ ਕਰਨ ਲਈ, ਬਹੁਤ ਮਿਹਰਬਾਨੀ।
Thank you, thank you ਦੀਪਕ ਭਾਜੀ, thank you, thank you.
ਨਮਸਕਾਰ ਨਮਸਕਾਰ
ਤੁਸੀਂ ਮਤਲਬ ਮੈਨੂੰ ਆ ਮੈਂ ਆ ਬੜੀ ਦੇਰ ਦੀ ਮੇਰੇ ਅੱਖਾਂ ਅਗਾੜੀ ਇਹ ਜਿਹੜੀ ਮੈਂ ਨਾ ਮੈਂ ਡਰਦਾ ਸੀ ਵੀ ਯਾਰ ਇਹ ਕੁਛ ਹੋਇਆ ਆ, ਪਤਾ ਨਹੀਂ ਮੈਨੂੰ ਫਸਾਉਣ ਲਈ ਹੋਇਆ ਕੀ ਹੋਇਆ, ਪਰ ਚਲੋ thank God Baba Deep Singh ji ਬੈਠੇ ਆ ਇਹ ਮਤਲਬ ਚਲੋ thank you ਭਾਜੀ, thank you so much,
ਜੀ। Okay, thank you. ਨਮਸਕਾਰ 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 ਨਮਸਕਾਰ।
ਨਮਸਕਾਰ।
ਹੁਣ ਤੁਸੀਂ ਸੁਣ ਹੀ ਲਿਆ ਕਿ ਦਮਨਦੀਪ ਸਿੰਘ ਨੇ ਸਾਫ਼ ਕਹਿ ਦਿੱਤਾ ਕਿ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਕਿ ਉਹਨਾਂ ਦੇ ਚੇਅਰਮੈਨ ਰਹਿੰਦਿਆਂ ਆਖਰਕਾਰ ਚਾਲੀ ਕਰੋੜ ਰੁਪਏ ਦਾ ਲੋਨ ਕਿਉਂ ਲਿਆ ਗਿਆ। ਹੁਣ ਆਖਰਕਾਰ ਵਿਸ਼ਾਲ ਨੇ ਇਹ ਕਿਸ ਦੇ ਅਸ਼ੀਰਵਾਦ ਦੇ ਨਾਲ ਇਹ ਲੋਨ ਲਿਆ, ਹੁਣ ਇਹਦਾ ਪਤਾ ਵਿਜੀਲੈਂਸ ਵੱਲੋਂ ਲਾਇਆ ਜਾਏਗਾ। ਤੁਹਾਨੂੰ ਇਹ ਵੀ ਦੱਸ ਦਈਏ, ਜਦੋਂ ਕੋਈ ਲੋਨ ਲੈਣਾ ਹੁੰਦਾ ਕਿਸੇ ਨੇ, ਉਹਦਾ ਇੱਕ ਪੂਰਾ ਪ੍ਰੋਸੀਜਰ ਹੈ। ਪਹਿਲੇ ਉਹਦਾ ਪ੍ਰਸਤਾਵ ਬਣਦਾ ਹੈ, ਉਹ ਪ੍ਰਸਤਾਵ ਬਣ ਕੇ ਚੇਅਰਮੈਨ ਵੱਲੋਂ ਬਣਾ ਕੇ ਸਰਕਾਰ ਨੂੰ ਭੇਜਿਆ ਜਾਂਦਾ ਹੈ, ਫਿਰ ਸਰਕਾਰ ਉਹਦੇ ਤੇ ਮੋਹਰ ਲਾਉਂਦੀ ਹੈ ਤੇ ਦੱਸਿਆ ਜਾਂਦਾ ਪੈਸਾ ਕਿਹੜੇ ਕੰਮਾਂ ਵਾਸਤੇ ਲਿਆ ਜਾ ਰਿਹਾ ਹੈ। ਹੁਣ ਚੇਅਰਮੈਨ ਵੱਲੋਂ ਨਾ ਤਾਂ ਕੋਈ ਮੀਟਿੰਗ ਕੀਤੀ ਗਈ, ਨਾ ਹੀ ਕੋਈ ਮਤਾ ਸਰਕਾਰ ਨੂੰ ਪਾਸ ਕਰਕੇ ਭੇਜਿਆ ਗਿਆ, ਤੇ ਫਿਰ ਚਾਲੀ ਕਰੋੜ ਰੁਪਏ ਦੀ ਵਰਤੋਂ ਕਿੱਥੇ ਕੀਤੀ ਗਈ, ਇਹਦਾ ਕਰਜ਼ਾ ਕਿਉਂ ਲਿਆ ਗਿਆ, ਇਹ ਬਹੁਤ ਵੱਡੇ ਜਿਹੜੇ ਸਵਾਲ ਹਜੇ ਵੀ ਸਾਹਮਣੇ ਆ ਰਹੇ ਨੇ। ਹੁਣ ਵਿਜੀਲੈਂਸ ਵੱਲੋਂ ਇਹਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰਕਾਰ ਵਿਸ਼ਾਲ ਨੇ ਆਪਣੇ ਪਰਿਵਾਰ ਦੇ ਦੂਜਿਆਂ ਸਦੱਸਿਆਂ ਦੇ ਨਾਂ ਤੇ ਕੋਈ ਜਾਲੀ ਜਿਹੜੀਆਂ ਫਰਮਾਂ ਤੇ ਨਹੀਂ ਬਣਾਈਆਂ ਗਈਆਂ, ਕਿਉਂਕਿ ਵਿਸ਼ਾਲ ਅਕਾਊਂਟੈਂਟ ਹੈ, ਇਹਨੂੰ ਪਤਾ ਹੈ ਕਿਸ ਤਰ੍ਹਾਂ ਪੈਸੇ ਖਾਣੇ ਨੇ, ਕਿਸ ਤਰ੍ਹਾਂ ਟਰਸਟ ਨੂੰ ਲੁੱਟਣਾ ਹੈ, ਕਿਉਂਕਿ ਠੇਕੇਦਾਰ ਤੇ ਉੱਥੇ ਜਿਹੜੇ ਅਫਸਰ ਨੇ ਇੰਪਰੂਵਮੈਂਟ ਟਰਸਟ ਦੇ, ਉਹਨਾਂ ਦਾ ਇੱਕ ਆਪਸ ਦੇ ਵਿੱਚ ਐਡਾ ਜ਼ਿਆਦਾ ਗੱਠ ਜੋੜਿਆ ਕਿ ਪੈਸੇ ਕਿੱਦਾਂ ਖਾਧੇ ਜਾਂਦੇ ਨੇ। ਅਸੀਂ ਪਹਿਲਾਂ ਵੀ ਇਸ ਮਾਮਲਿਆਂ ਦਾ ਕਈ ਵਾਰੀ ਖੁਲਾਸਾ ਕਰ ਚੁੱਕੇ ਹਾਂ। ਹੁਣ ਸਾਡੀ ਹੋਰ ਵੀ ਕਈ ਮਾਹਰਾਂ ਨਾਲ ਗੱਲ ਹੁੰਦੀ ਹੈ, ਉਹਨਾਂ ਦਾ ਕਹਿਣਾ ਕਿ ਇਹੋ ਜਿਹੇ ਬੰਦਿਆਂ ਨੂੰ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਨੌਕਰੀ ਨਹੀਂ ਮਿਲਣੀ ਚਾਹੀਦੀ, ਇਸ ਨੂੰ ਤੁਰੰਤ ਬਰਖਾਸਤ ਕਰ ਦੇਣਾ ਚਾਹੀਦਾ ਹੈ। ਹੁਣ ਜਦੋਂ ਇਹ ਪਤਾ ਲੱਗਿਆ ਸੀ ਕਿ ਇਸਨੇ ਚਾਲੀ ਕਰੋੜ ਰੁਪਏ ਦਾ ਫਰਜ਼ੀ ਹਸਤਾਖਰਾਂ ਦੇ ਉੱਤੇ ਕਰਜ਼ਾ ਲਿਆ ਤੇ ਫਿਰ ਇਸ ਨੂੰ ਸਸਪੈਂਡ ਕਿਉਂ ਨਹੀਂ ਕੀਤਾ ਗਿਆ, ਇਹਨੂੰ ਉੱਥੇ ਕਿਉਂ ਹੀ ਲੱਗਾ ਰਹਿਣ ਦਿੱਤਾ ਗਿਆ, ਇਹ ਬਹੁਤ ਵੱਡਾ ਸਵਾਲ ਹੈ। ਇੱਕ ਪਾਸੇ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਆਪ ਨੂੰ ਕਹਿ ਰਹੇ ਨੇ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ, ਭ੍ਰਸ਼ਟਾਚਾਰ ਸਹਿਣ ਨਹੀਂ ਕੀਤਾ ਜਾਏਗਾ, ਪਰ ਤੁਸੀਂ ਵੇਖ ਸਕਦੇ ਹੋ ਇੰਪਰੂਵਮੈਂਟ ਟਰਸਟ ਦੇ ਜਿਹੜੇ ਅਫਸਰ ਨੇ, ਇਹਨਾਂ ਚੋਰ ਅਫਸਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਭਾਵੇਂ ਮੁੱਖ ਮੰਤਰੀ ਹੋਣ ਭਾਵੇਂ ਕੋਈ ਹੋਣ, ਇਹ ਆਪਣਾ ਕੰਮ ਲੱਗੇ ਰਹਿੰਦੇ ਨੇ, ਮੁੜ ਮੁੜ ਭ੍ਰਸ਼ਟਾਚਾਰ ਕਰਦੇ ਨੇ। ਪੰਜਾਬ ਦਾ ਰੱਬ ਹੀ ਰਾਖਾ ਹੈ। ਅਸੀਂ ਇਹ ਵੀ ਤੁਹਾਨੂੰ ਇੱਕ ਦੋ ਦਿਨਾਂ 'ਚ ਖਬਰ ਦੱਸਾਂਗੇ ਕਿ ਇੰਪਰੂਵਮੈਂਟ ਟਰਸਟ ਦੇ ਵਿੱਚ ਉਹ ਕਿਹੜੇ ਕਿਹੜੇ ਐਸੇ ਲੱਗੇ ਹੋਏ ਨੇ ਜਾਂ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਅਫਸਰ ਲੱਗੇ ਹੋਏ ਨੇ ਜਿਨ੍ਹਾਂ ਦੇ ਉੱਤੇ ਪਹਿਲਾਂ ਹੀ ਕਿਸੇ ਨਾ ਕਿਸੇ ਭ੍ਰਸ਼ਟਾਚਾਰ ਦਾ ਮਾਮਲਾ ਦਰਜ ਹੈ ਜਾਂ ਫਿਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਜਿਹੜੀ ਹੈ ਵਿਭਾਗੀ ਚੱਲ ਰਹੀ ਹੈ। ਹੁਣ ਇਹ ਵੀ ਵਿਜੀਲੈਂਸ ਨੂੰ ਪਤਾ ਲੱਗਾ ਕਿ ਹੋਰ ਵੀ ਬਹੁਤ ਸਾਰੇ ਵਿਕਾਸ ਕੰਮ ਜਿਹੜੇ ਨੇ ਇੰਪਰੂਵਮੈਂਟ ਟਰਸਟ ਕਰਾਏ ਗਏ ਤੇ ਉਹਨਾਂ ਦੇ ਬਿੱਲ ਬਣੇ, ਜੇ ਕੰਮ ਨਹੀਂ ਹੋਇਆ, ਹੁਣ ਇਹਦੀ ਵੀ ਜਾਂਚ ਜਾਰੀ ਹੈ। ਫੈਸਲਾ ਜਨਤਾ ਨੇ ਕਰਨਾ ਹੈ, ਫੈਸਲਾ ਮਾਨਯੋਗ ਅਦਾਲਤਾਂ ਨੇ ਕਰਨਾ ਹੈ ਕਿ ਕੀ ਅਸੀਂ ਇਹਨਾਂ ਅਫਸਰਾਂ ਨੂੰ ਇਦਾਂ ਹੀ ਖੁੱਲੇ ਛੱਡ ਦਈਏ? ਇਹ ਚੋਰੀ ਕਰਦੇ ਨੇ, ਫਿਰ ਸਸਪੈਂਡ ਹੁੰਦੇ ਨੇ, ਬਹਾਲ ਹੋ ਕੇ ਫਿਰ ਉੱਥੇ ਹੀ ਆ ਕੇ ਕੰਮ ਕਰਨ ਲੱਗ ਪੈਂਦੇ ਨੇ, ਹਿੱਕ ਤਾਣ ਕੇ ਛਾਤੀ ਠੋਕ ਕੇ ਪੈਸੇ ਲੈਂਦੇ ਨੇ, ਭ੍ਰਸ਼ਟਾਚਾਰ ਕਰਦੇ ਨੇ। ਤੇ ਫਿਰ ਭ੍ਰਸ਼ਟਾਚਾਰ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਏ, ਜਿਹਦਾ ਵਾਅਦਾ ਕਰਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਫਿਰ ਉਸ ਭ੍ਰਸ਼ਟਾਚਾਰ ਦੀ ਮੁਹਿੰਮ ਦਾ ਬਣੂਗਾ ਕੀ? ਧੰਨਵਾਦ, ਨਮਸਕਾਰ।